ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਆਪਾਂ ਅੱਜ ਦੀ ਵੀਡੀਓ ਸਟਾਰਟ ਕਰਨ ਲੱਗੇ ਸੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਸੀ ਨਾ, ਆਪਣੇ ਘਰੇ ਥਰਮੋਸ਼ਾਂ ਹੁੰਦੀਆਂ ਚਾਹ ਵਾਲੀਆਂ, ਦੋ ਦੋ ਤਿੰਨ ਤਿੰਨ ਵੀ ਹੁੰਦੀਆਂ, ਬਟ ਆਪਣੇ ਘਰ ਤਾਂ ਇੱਕ ਹੀ ਆ, ਦੋ ਦੋ ਤਿੰਨ ਤਿੰਨ ਤਾਂ ਨਹੀਂ ਹੈਗੀਆਂ ਹੈਗੀਆਂ, ਇੱਕ ਹੀ ਆ ਥਰਮੋਸ਼ ਹੈ ਨਾ ਚਾਹ ਵਾਲੀ, ਉਹ ਵੀ ਛੋਟੀ ਆਪਾਂ, ਕਿਉਂਕਿ ਚਾਹ ਉਨੀ ਕੁ ਬਣਾਈ ਦੀ ਜਿੰਨੀ ਕੁ ਆਪਾਂ ਲੋੜ ਹੁੰਦੀ ਹੈ, ਉਨੀ ਕੁ ਬਣਾ ਕੇ ਪੀ ਲਿਆ, ਕਿ ਪਰਿਵਾਰ ਛੋਟਾ ਹੈ ਹਨਾ। ਤੇ ਥਰਮੋਸ਼ਾਂ 'ਚ ਨਾ ਜੇ ਜ਼ਿਆਦਾ ਟਾਈਮ ਚਾਹ ਰੱਖਦੇ ਹਾਂ ਆਪਾਂ ਥਰਮੋਸ਼ 'ਚ, ਤਾਂ ਚਾਹ ਖਰਾਬ ਹੋ ਜਾਂਦੀ, ਸਮੈਲ ਆਉਣ ਲੱਗ ਜਾਂਦੀ ਚਾਹ 'ਚ ਹੈ ਨਾ। ਉਹਦਾ ਕਾਰਨ ਕੀ? ਆਪਾਂ ਕਿਸ ਤਰੀਕੇ ਨਾਲ ਥਰਮੋਸ਼ ਧੋਈਏ? ਇਹ ਥਰਮੋਸ਼ ਆਪਾਂ ਹਫ਼ਤੇ 'ਚ ਦੋ ਵਾਰ ਧੋਣੀ ਆ ਇਸ ਤਰ੍ਹਾਂ, ਤੇ ਆਪਣੀ ਥਰਮੋਸ਼ 'ਚ ਨਾ ਤਾਂ ਚਾਹ ਖਰਾਬ ਹੋਊਗੀ, ਨਾ ਆਪਣੀ ਥਰਮੋਸ਼ 'ਚ ਸਮੈਲ ਆਊਗੀ ਚਾਹ ਵਿੱਚ। ਕਿਉਂਕਿ ਜ਼ਿਆਦਾ ਟਾਈਮ ਪਈ ਰਹਿੰਦੀ ਚਾਹ 'ਚ ਸਮੈਲ ਆਉਣ ਲੱਗ ਜਾਂਦੀ, ਫਿਰ ਥਰਮੋਸ਼ ਖਰਾਬ ਹੋ ਜਾਂਦੀ ਆ। ਆਪਾਂ ਕਹਿੰਦੇ ਹੁਣ ਇਹ ਥਰਮੋਸ਼ ਖਰਾਬ ਹੋ ਗਈ, ਹੁਣ ਇਹਨੂੰ ਸੱਟ ਦੋ, ਨਵੀਂ ਲਿਆਉਣੀ ਪੈਣੀ ਆ। ਇੱਦਾਂ ਕੁਛ ਨਹੀਂ ਕਰਨਾ ਪੈਣਾ। ਆਪਾਂ ਨੂੰ ਤਰੀਕਾ ਦੱਸਦੇ ਹਾਂ ਕਿਸ ਤਰੀਕੇ ਨਾਲ ਆਪਾਂ ਥਰਮੋਸ਼ ਨੂੰ ਨਾ ਵੀ ਧੋਈਏ ਕਿ ਵੀ ਜਿਸ ਨਾਲ ਆਪਣੀ ਚਾਹ 'ਚ ਸਮੈਲ ਵੀ ਨਹੀਂ ਆਇਆ ਕਰੂਗੀ, ਥਰਮੋਸ਼ ਆਪਣੀ ਬਿਲਕੁਲ ਸਹੀ ਰਹੂਗੀ। ਅੱਜ ਮੈਂ ਤੁਹਾਨੂੰ ਦਿਖਾਉਂਦੀ ਤਰੀਕਾ। ਹਾਂਜੀ, ਆਪਣੀਆਂ ਥਰਮੋਸ਼ ਆ ਜਿਹੜੀ ਆਪਣੀ ਹੈਗੀ ਖਰਾਬ, ਆਪਾਂ ਕੀ ਕੁਛ ਕਰ ਲੈਣਾ ਤੁਹਾਨੂੰ ਦੱਸਦੀ ਹਾਂ। ਪਹਿਲਾਂ ਤਾਂ ਪਾਣੀ ਪੂਰਾ ਗਰਮ ਕਰ ਲੈਣਾ, ਪਾਣੀ ਐਨ ਰਿੱਝਦਾ ਰਿੱਝਦਾ ਬੋਇਲ ਕਰ ਲੈਣਾ, ਪਾਣੀ ਜਿਹੜਾ ਰਿੱਝਣ ਲੱਗ ਜੇ। ਤੇ ਫਿਰ ਆਪਾਂ ਆਪਣੀ ਥਰਮੋਸ਼ ਹੈ ਛੋਟੀ ਥਰਮੋਸ਼ ਆ, ਸਮੈਲ ਆਉਣ ਲੱਗ ਗਈ ਸੀ ਲੱਗ ਗਈ ਸੀ ਇਹਦੇ ਵਿੱਚ ਵੀ, ਵੀ ਐਂ ਸੀ ਸੱਟ ਦੀ ਥਰਮੋਸ਼। ਮੈਂ ਕਿਹਾ ਸਿੱਟਣੀ ਕਿਉਂ ਆਪਾਂ, ਥਰਮੋਸ਼ ਚਾਹੀਦੀ ਹੁੰਦੀ ਹੈ ਨਾ, ਮਸਾਂ ਤਾਂ ਚੀਜ਼ ਬਣਦੀ ਹੈ ਘਰ 'ਚ। ਤੇ ਹੈ ਛੋਟੀ ਜਿਹੀ ਆ ਪਰ ਚਾਹ ਬਹੁਤ ਵਧੀਆ ਹੈ ਨਾ, ਗਰਮ ਰਹਿੰਦੀ ਹੈ, ਕਿਉਂਕਿ ਇੱਕ ਬੰਦੇ ਲਈ ਚਾਹ ਠੀਕ ਆ, ਜਿਵੇਂ ਹੈ ਨਾ ਬਣਾ ਕੇ ਘੁੱਟ ਕੇ ਰੱਖਣੀ ਹੋਵੇ ਜਾਂ ਕਿਸੇ ਨੇ ਲੈ ਕੇ ਜਾਣੀ ਕੰਮ ਤੇ ਵਗੈਰਾ ਕਰਨ, ਕਈ ਵਾਰ ਸਕੂਲ ਵੀ ਲੈ ਜਾਂਦਾ ਹੁੰਦਾ ਚਾਹ ਇਸ ਤਰ੍ਹਾਂ। ਤੇ ਆਪਣਾ ਪਾਣੀ ਪੂਰਾ ਹੋ ਲੈਣ ਦਿਓ ਗਰਮ, ਤੇ ਫਿਰ ਆਪਾਂ ਦਿਖਾਉਂਦੇ ਵਿੱਚ ਆਪਾਂ ਕੀ ਕੁਛ ਪਾਉਣਾ, ਕੀ ਕੁਛ ਆਪਾਂ ਨੂੰ ਚਾਹੀਦਾ। ਪਾਣੀ ਪੂਰਾ ਰਿੱਝ ਲੈਣ ਤੋਂ ਪਹਿਲਾਂ। ਹਾਂਜੀ, ਪਾਣੀ ਆਪਣਾ ਪੂਰਾ ਰਿੱਝਣ ਲੱਗ ਗਿਆ ਤੇ ਹੁਣ ਆਪਾਂ ਇਹਨੂੰ ਕਰ ਦੇਣਾ ਬੰਦ। ਬੰਦ ਕਰਕੇ ਹਨਾ ਤੇ ਆਪਾਂ ਪਾਣੀ ਪਹਿਲਾਂ ਕੱਪ 'ਚ ਪਾ ਲਈਏ, ਫਿਰ ਡੁੱਲਣ ਦਾ ਡਰ ਰਹਿੰਦਾ। ਹੁਣ ਆਪਾਂ ਕੀ ਕਰਨਾ, ਕੱਪ ਵਿੱਚ ਪਾਉਣਾ ਪਾਣੀ, ਵਿੱਚ ਪਾਉਣਾ ਮਿੱਠਾ ਸੋਡਾ। ਖੁੱਲਿਆ ਹੀ ਹੈ ਮਤਲਬ ਪਿੱਛੇ ਪਿੱਛੇ ਦੀ ਪਈ ਜਾਂਦਾ, ਖੁੱਲੀ ਆ ਡੱਬੀ। ਥੋੜ੍ਹਾ ਜਿਹਾ ਪਾਉਣਾ ਮਿੱਠਾ ਸੋਡਾ, ਕਿਉਂਕਿ ਡੱਬੀ ਖੁੱਲੀ ਵੀ ਹੈ ਤਕਰੀਬਨ ਥੱਲਿਓਂ, ਬਾਅਦ 'ਚ ਸੈੱਟ ਕਰਕੇ ਰੱਖਾਂਗੇ। ਤੇ ਵਿੱਚ ਪਾਉਣਾ ਚਿੱਟਾ ਸਿਰਕਾ, ਜਿਹਨੂੰ ਵਾਈਟ ਵਿਨੇਗਰ ਵੀ ਕਹਿੰਦੇ ਆ। ਸਿਰਕਾ ਮੇਰਾ ਡੱਬਾ ਤੁਹਾਨੂੰ ਦੱਸਿਆ ਬੋਤਲ ਟੁੱਟ ਗਈ ਸੀ, ਮੈਂ ਇਸ ਕਰਕੇ ਇਹਦੇ ਵਿੱਚ ਪਾਇਆ ਹੋਇਆ।
ਦੇਖੋ ਬਣਦੀ ਨਾ ਭਾਫ, ਇਹ ਪਾਉਣਾ। ਤੇ ਵਿੱਚ ਆਪਾਂ ਤੁਸੀਂ ਜੇ ਤਾਂ ਤੁਹਾਡੇ ਕੋਲ ਲਿਕੁਇਡ ਹੈ, ਕੋਈ ਲਿਕੁਇਡ ਪਾ ਸਕਦੇ ਹੋ, ਨਹੀਂ ਆਪਾਂ ਭਾਂਡਿਆਂ ਵਾਲੇ ਸਾਬਣ ਦਾ ਪਾਣੀ ਉਹ ਪਾ ਦੇਣਾ। ਜੇ ਤੁਸੀਂ ਵਿਮ ਲਿਕੁਇਡ ਵਰਤਦੇ ਆ ਤਾਂ ਤੁਸੀਂ ਵਿਮ ਲਿਕੁਇਡ ਪਾ ਸਕਦੇ ਆ, ਨਹੀਂ ਤੁਸੀਂ ਇਹ ਪਾ। ਇਹ ਇੱਦਾਂ ਕਰਕੇ ਆਪਾਂ ਅੱਧੇ ਘੰਟੇ ਲਈ ਥਰਮੋਸ਼ ਨੂੰ ਬੰਦ ਕਰ ਦੇਣਾ। ਅੱਧੇ ਘੰਟੇ ਆਪਾਂ ਹੁਣ ਇਹਦੇ ਲਈ ਝੱਕਣਾ ਨਹੀਂ। ਹਾਂਜੀ, ਆਪਣਾ ਅੱਧਾ ਘੰਟਾ ਹੋ ਚੁੱਕਿਆ, ਹੁਣ ਆਪਾਂ ਇਹਨੂੰ ਧੋਣਾ ਏ। ਪਾਣੀ ਪੂਰਾ ਭਾਫਾਂ ਛੱਡਦਾ ਏ, ਦੇਖ ਸਕਦੇ ਹੋ। ਹੁਣ ਇਹਨੂੰ ਆਪਾਂ ਧੋਣਾ ਏ, ਉੱਥੇ ਧੋਨੇ ਆ ਜੋ। ਹਾਂਜੀ, ਹੁਣ ਆਪਾਂ ਇਹਨੂੰ ਧੋਣਾ ਏ। ਕੋਈ ਵੀ ਬੁਰਸ਼ ਲੈ ਲੈਣਾ ਤੁਸੀਂ। ਜਿਹੜੀ ਗੰਦਗੀ ਹੈ, ਗੰਦੀ ਮੰਦੀ ਸਮੈਲ ਆਊਗੀ ਸਾਰੀ ਆਪਣੀ ਹਨਾ, ਸਾਰੀ ਹਟ ਜਾਣੀ ਹੈ। ਤੁਸੀਂ ਇਸ ਤਰੀਕੇ ਨਾਲ ਥਰਮੋਸ਼ ਨੂੰ ਧੋਵੋ, ਤੁਹਾਡੀ ਚਾਹ ਕਦੇ ਨਹੀਂ ਖਰਾਬ ਹੋਊਗੀ, ਵਿਚਲੀ ਸਾਰੇ ਕੀਟਾਣੂ ਸਾਰੇ ਮਰ ਜਾਣਗੇ। ਬਾਅਦ ਆਪਾਂ ਥਰਮੋਸ਼ ਇੱਦਾਂ ਸਵਾਰ ਕੇ ਧੋ ਦੇਣੀ ਹੈ। ਜਿਵੇਂ ਲਿਕੁਇਡ ਨਾਲ ਹੱਥ ਪੈਂਦਾ ਤਾਂ ਮੇਰਾ ਤਾਂ ਹੱਥ ਪਈ ਜਾਂਦਾ ਕਿ ਥਰਮੋਸ਼ ਹੈਗੀ ਛੋਟੀ। ਇਸ ਤਰ੍ਹਾਂ ਕਰਕੇ ਤੇ ਫਿਰ ਆਪਾਂ ਇਹਨੂੰ ਰੱਖ ਦਾਂਗੇ ਧੁੱਪੇ। ਅੱਧਾ ਘੰਟਾ ਆਪਾਂ ਇਹਨੂੰ ਧੁੱਪੇ ਰੱਖ ਦਾਂਗੇ ਖੋਲ ਕੇ ਢੱਕਣ, ਤੇ ਆਪਣੀ ਥਰਮੋਸ਼ ਬਿਲਕੁਲ ਸਹੀ ਹੋ ਜਾਊਗੀ। ਇਹ ਇੱਦਾਂ ਆਪਾਂ ਥਰਮੋਸ਼ ਨੂੰ ਹਫ਼ਤੇ 'ਚ ਦੋ ਵਾਰੀ ਧੋਣਾ ਹੈ। ਬਹੁਤ ਹੀ ਸੌਖਾ ਤੇ ਈਜ਼ੀ ਜਿਹਾ ਤਰੀਕਾ ਹੈ, ਨਾ ਆਪਣੀ ਚਾਹ ਖਰਾਬ ਹੋਊਗੀ। ਦੇਖ ਸਕਦੇ ਵਿੱਚੋਂ ਥਰਮੋਸ਼ ਐਨ ਚਮਕਣ ਲੱਗ ਗਈ। ਆਪਾਂ ਹੁਣ ਅੱਧੇ ਘੰਟੇ ਰੱਖ ਦਾਂਗੇ ਧੁੱਪੇ। ਹਾਂਜੀ, ਜੇ ਤੁਹਾਨੂੰ ਤੁਹਾਨੂੰ ਸਾਡਾ ਅੱਜ ਦਾ ਆਈਡੀਆ ਥਰਮੋਸ਼ ਵੀ ਨੂੰ ਕਿੱਦਾਂ ਧੋਈਏ, ਜਿਹੜੀ ਆਪਣੀ ਥਰਮੋਸ਼ ਬਿਲਕੁਲ ਵੀ ਖਰਾਬ ਨਾ ਹੋਵੇ, ਚਾਹ ਨਾ ਵਿੱਚੋਂ ਖਰਾਬ ਨਾ ਹੋਵੇ, ਸਮੈਲ ਆਉਂਦੀ ਬਿਲਕੁਲ ਹਟ ਜੇ, ਇਸ ਤਰ੍ਹਾਂ ਤੁਸੀਂ ਹਫ਼ਤੇ 'ਚ ਸਿਰਫ ਦੋ ਵਾਰ ਧੋ ਸਕਦੇ ਹੋ ਹਨਾ, ਤੇ ਤੁਹਾਡੀ ਥਰਮੋਸ਼ ਬਿਲਕੁਲ ਵੀ ਖਰਾਬ ਨਹੀਂ ਹੋਊਗੀ, ਨਾ ਉਹ 'ਚ ਚਾਹ ਖਰਾਬ ਹੋਊਗੀ, ਨਾ ਚਾਹ 'ਚ ਸਮੈਲ ਆਊਗੀ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.